ਗਰਮੀ ਤੋਂ ਬਚਣ ਲਈ ਸ਼ਹਿਰ ਦੀਆਂ ਸੜਕਾਂ ਤੇ ਮੂੰਹ ਢੱਕ ਕੇ ਬਾਹਰ ਨਿਕਲਣਾ ਹੁਣ ਮਹਿੰਗਾ ਸਾਬਤ ਹੋ ਸਕਦਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੀ, ਜਿੱਥੇ ਪੁਲਿਸ ਨੇ ਮੂੰਹ ਢੱਕ ਕੇ ਗੱਡੀ ਚਲਾਉਣ ਜਾਂ ਸੜਕ ਤੇ ਤੁਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। Traffic Police ਮੁਤਾਬਕ ਇਹਨਾਂ ਹੁਕਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਨੂੰ 5000 ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਤੇ ਸਖਤ ਕਾਰਵਾਈ ਹੋ ਸਕਦੀ ਹੈ। ਗਰਮੀਆਂ ਦੇ ਮੌਸਮ ਵਿੱਚ ਤੇਜ਼ ਗਰਮ ਹਵਾਵਾਂ ਤੋਂ ਬਚਣ ਲਈ ਲੋਕ ਅਕਸਰ ਆਪਣਾ ਮੂੰਹ ਢੱਕ ਕੇ ਗੱਡੀ ਚਲਾਉਂਦੇ ਨੇ, ਜਿਸ ਕਾਰਨ ਉਹਨਾਂ ਦੀ ਪਛਾਣ ਲੁਕੀ ਰਹਿੰਦੀ ਹੈ ਤੇ ਇਸ ਆੜ ਹੇਠ ਕੋਈ ਵੀ ਸਮਾਜ ਵਿਰੋਧੀ ਤੱਤ ਆਪਣਾ ਚਿਹਰਾ ਛੁਪਾ ਕੇ ਵੀ ਅਪਰਾਧ ਕਰ ਸਕਦਾ ਹੈ। ਇਸ ਲਈ ਹਾਈ ਕੋਰਟ ਅਤੇ Traffic Police ਨੇ ਲੋਕਾਂ ਦੇ ਚਿਹਰੇ ਢੱਕਣ ਸੰਬੰਧੀ ਵਿਸ਼ੇ ਦਾ ਗੰਭੀਰ ਨੋਟਿਸ ਲਿਆ ਹੈ। ਉੱਥੇ ਹੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਕੋਈ ਵੀ ਚਿਹਰਾ ਢੱਕ ਕੇ ਆਪਣੀ ਪਛਾਣ ਨਹੀਂ ਛੁਪਾ ਸਕਦਾ। ਉਹਨਾਂ ਕਿਹਾ ਕਿ ਇਹ ਮੁੱਦਾ ਹੋਰ ਵੀ ਗੰਭੀਰ ਹੋ ਜਾਂਦਾ ਹੈ ਕਿਉਂਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਵੱਧਦਾ ਜਾ ਰਿਹਾ ਹੈ ਤੇ ਕਿਸੇ ਵੀ ਵਿਅਕਤੀ ਨੂੰ ਮੂੰਹ ਢੱਕ ਕੇ ਗੱਡੀ ਚਲਾਉਣ ਜਾਂ ਸੜਕ ਤੇ ਤੁਰਨ ਦੀ ਇਜਾਜ਼ਤ ਨਹੀਂ ਹੈ। ਪੁਲਿਸ ਅਧਿਕਾਰੀ ਨੇ ਲੋਕਾਂ ਨੂੰ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨ ਅਤੇ ਮੂੰਹ ਢੱਕ ਕੇ ਗੱਡੀ ਨਾ ਚਲਾਉਣ ਦੀ ਅਪੀਲ ਕੀਤੀ ਹੈ।
ਹਾਂਜੀ ਸਰ, ਕੀ ਹਦਾਇਤਾਂ ਦਿੱਤੀਆਂ ਗਈਆਂ? ਜਿਹੜਾ ਮੂੰਹ ਢੱਕ ਕੇ ਜਾ ਰਹੇ ਉਹਨਾਂ ਦੇ ਚਲਾਨ ਕਿਉਂ ਕੀਤੇ ਜਾ ਰਹੇ ਸਨ?
ਦੇਖੋ ਜੀ, ਉਹਨਾਂ ਦੇ ਮਾਨਯੋਗ ਸਾਡੇ ਸੀਪੀ ਸਾਹਿਬ ਵੱਲੋਂ, ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਸਖਤ ਹਦਾਇਤ ਹੋਈ ਆ ਕਿ ਕ੍ਰਾਈਮ ਨੂੰ ਰੋਕਣ ਵਾਸਤੇ ਜਿਹੜਾ ਜਿਹੜਾ ਵੀ ਮੂੰਹ ਬੰਨੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰ ਰਹੇ ਆ ਤੇ ਕਰਾਂਗੇ।
ਸਰ, ਅਜੇ ਤੱਕ ਕਾਫੀ ਜਿਹੜੇ ਲੋਕ ਆ ਮੂੰਹ ਢੱਕ ਕੇ ਜਾ ਰਹੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਜਦੋਂ ਅਸੀਂ ਪ੍ਰੋਪਰ ਨਾਕਾ ਲਗਾਉਂਦੇ ਆ, ਜਿਹੜਾ ਮੂੰਹ ਢੱਕ ਕੇ ਨਿਕਲਦਾ ਉਹਦੇ ਖਿਲਾਫ ਕਾਰਵਾਈ ਕਰਦੇ ਆ। ਕੁਝ ਜਿਹੜੇ ਪਰਿਵਾਰਕ ਲੋਕ ਹੁੰਦੇ ਆ, ਸਾਨੂੰ ਪਤਾ ਲੱਗ ਜਾਂਦਾ, ਉਹਨਾਂ ਨੂੰ ਮਤਲਬ ਕਿ ਗਾਈਡ ਕਰੀਦਾ ਵੀ ਤੁਸੀਂ ਮੂੰਹ ਬੰਨ੍ਹ ਕੇ ਨਹੀਂ ਨਿਕਲਣਾ, ਆਇਡੈਂਟੀਟੀ ਨਹੀਂ ਛੁਪਾਉਣੀ।
ਸਰ, ਗਰਮੀ ਦਾ ਮੌਸਮ ਹੈ, ਲੋਕਾਂ ਦਾ ਕਹਿਣਾ ਸਾਡੀ ਸਕਿਨ ਤੇ ਕਾਫੀ ਫਰਕ ਪੈਂਦਾ, ਜਿਸ ਕਰਕੇ ਅਸੀਂ ਮੂੰਹ ਢੱਕਦੇ ਹਾਂ।
ਦੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਗਰਮੀ ਇੰਨੀ ਵੀ ਨਹੀਂ ਹੈਗੀ ਕਿ ਜਿੰਨੀ ਆਪਾਂ ਮਹਿਸੂਸ ਕਰਦੇ ਹਾਂ।
ਸਰ, ਘੱਲੂਘਾਰੇ ਨੂੰ ਲੈ ਕੇ ਵੀ ਇਹ ਹੁਕਮ ਜਾਰੀ ਕੀਤਾ ਗਿਆ ਜੀ, ਕਿਉਂਕਿ ਘੱਲੂਘਾਰਾ ਆਉਣ ਵਾਲਾ, ਉਸ ਤੋਂ ਪਹਿਲਾਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਜੀ ਅੱਜ।
ਬਿਲਕੁਲ ਜੀ, ਇਹ ਸਾਰਾ ਕੁਝ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਬੂ 'ਚ ਰੱਖਣ ਵਾਸਤੇ, ਟ੍ਰੈਫਿਕ ਸਮੂਥ ਚੱਲੇ, ਸ਼ਹਿਰ ਵਾਸੀਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਵਾਰਦਾਤ ਨਾ ਹੋਵੇ, ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਜੀ, ਬਹੁਤ ਕੁਝ।
ਭਾਰਤ ਪਾਕਿਸਤਾਨ ਦੇ ਤਣਾਅ ਨੂੰ ਲੈ ਕੇ ਵੀ ਜਿਹੜਾ ਮਾਹੌਲ ਖਰਾਬ ਹੋਇਆ ਸੀ, ਉਸ ਨੂੰ ਲੈ ਕੇ ਵੀ ਲੱਗਦਾ ਪਿਆ ਜੀ ਕੀਤਾ ਗਿਆ ਇਹ ਕੰਮ?
ਇਹ ਸਾਰਾ ਕੁਝ ਵਿੱਚੇ ਆ ਗਿਆ ਜੀ। ਆਪਾਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਜੀ, ਸ਼ਹਿਰ ਵਾਸੀਆਂ ਦੀ ਸੁਰੱਖਿਆ, ਔਰ ਜਿਹੜਾ ਕ੍ਰਿਮੀਨਲ ਬੰਦਾ ਵਾ ਉਹਨੇ ਕ੍ਰਾਈਮ ਕਰਨਾ, ਅਸੀਂ ਉਹਨੂੰ ਰੋਕਣਾ। ਸਾਡੀ ਕੋਸ਼ਿਸ਼ ਇਹ ਆ ਵੀ ਜਿਹੜੇ ਮੂੰਹ ਬੰਨ੍ਹ ਕੇ ਵਹੀਕਲ ਚਲਾਉਂਦੇ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਮੂੰਹ ਬੰਨ੍ਹ ਕੇ ਨਾ ਚਲਾਓ, ਆਪਣੀ ਆਇਡੈਂਟੀਟੀ ਨਾ ਛੁਪਾਓ।
ਠੀਕ ਹੈ ਜੀ।